ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੀਨਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਹੈਗਾ ਜੀ ਮੋਗਾ। ਬਾਈ ਤਰਸੇਮ ਦੇ ਘਰੋਂ ਇੱਕ ਦਰਮਿਆਨੇ ਜਿਹੇ ਕੱਦ ਵਾਲੀ ਤੀਜੇ ਸੂਏ ਸੂਣ ਵਾਲੀ ਆਪਾਂ ਮੱਝ ਦਿਖਾ ਰਹੇ ਹਾਂ। ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ, ਹਵਾਨਾ ਬਹੁਤ ਸੋਹਣਾ ਬਣਾਉਂਦੀ ਆ ਰਹੀ ਹੈ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ ਤੇ ਕਿੰਨਾ ਇਹਨੇ ਦੁੱਧ ਦਿੱਤਾ ਹੈ ਤੇ ਕਿਹੜੇ ਮਿੱਤਰੋ ਸਿਮਣ ਲੱਗਿਆ ਵਾ ਤੇ ਕੀ ਰੇਟ ਹੈ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਬਾਈ ਦਾ ਘਰ ਕਿੱਥੇ ਜਿਹਾ ਪਿੰਡ ਦੇ, ਉਹ ਵੀ ਆਪਾਂ ਗੱਲਬਾਤ ਬਾਈ ਤੋਂ ਪੂਰੀ ਜਾਣਕਾਰੀ ਲਵਾਂਗੇ। ਹਾਂਜੀ ਬਾਈ ਤਰਸੇਮ, ਕੀ ਹਾਲ ਚਾਲ ਹੈ ਜੀ?
ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ ਸਿਹਤਾਂ?
ਹਾਂਜੀ।
ਆਪਣਾ ਜਿਹੜਾ ਘਰ ਹੈ ਪਿੰਡ ਦੇ ਕਿੱਥੇ ਜੇ ਘਰ ਹੈ ਇਹ?
ਆਪਣਾ ਜੀ ਗੁਰਦੁਆਰਾ ਸਾਹਿਬ ਤੋਂ ਵੀ ਗਲੀ ਆਉਂਦੀ ਹੈਗੀ ਤੇ ਇੱਧਰ ਦਾਣਾ ਮੰਡੀ ਤੇ ਨੇੜੇ ਛੱਪੜ ਆ ਜਾਂਦਾ ਆਪਣੇ।
ਠੀਕ ਹੈ, ਠੀਕ ਹੈ।
ਤੇ ਹਾਂਜੀ, ਬਾਕੀ ਆਪਣਾ ਬਿੰਦਰ ਦੀ ਚੱਕੀ ਹੈ ਇੱਥੇ ਨੇੜੇ ਆਟੇ ਵਾਲੀ, ਉਹਦੇ ਕੋਲੇ ਘਰ ਹੈ ਜੀ ਆਪਣਾ।
ਬਿੰਦਰ ਦੇ ਚ। ਓਕੇ ਓਕੇ। ਹਾਂ, ਕਿਹਦੇ ਵੱਜਦੇ ਹੋ?
ਆਪਣੇ ਜੀ ਬਜ਼ੁਰਗਾਂ ਦੀ ਅੱਲ ਪੈਂਦੀ ਹੈ ਜੀ, ਜੈਲੇ ਚਤਰੇ ਕਹਿ ਦਿੰਦੇ ਆ ਜੀ, ਸਾਡੇ ਤਾਇਆ ਜੀ ਸੀਗੇ ਜੀ।
ਓਕੇ, ਚਲੋ। ਤੇ ਇਹ ਤੀਜਾ ਸੂਆ ਸੂੰਦੀ ਆ?
ਹਾਂਜੀ, ਤੀਜਾ ਸੂਆ ਸੂੰਦੀ ਹੈ ਜੀ।
ਕਿੰਨਾ ਕੁ ਦੁੱਧ ਇਹਨੇ ਦੂਜੇ ਸੂਏ ਦਿੱਤਾ ਵਾ?
13 ਲੀਟਰ ਦੁੱਧ ਜੀ ਆਪਾਂ ਚੋਇਆ ਜੀ, ਗਾਂਹ ਹੁਣ ਅਗਲੇ ਦੀ ਸੇਵਾ ਤੇ ਡਿਪੈਂਡ ਕਰਦਾ ਗਾ।
ਠੀਕ ਹੈ। ਕਿਹੜੇ ਟੀਕੇ ਤੋਂ ਗੱਭਣ ਹੈ?
ਇਹ ਸਿਕੰਦਰ ਤੋਂ ਹੈ ਜੀ ਇਸ ਟਾਈਮ ਗੱਭਣ, ਟੀਕਾ ਆਪਣੇ ਕੋਲੇ ਹੈਗਾ ਜੀ।
ਸਿਕੰਦਰ ਤੋਂ। ਠੀਕ ਹੈ। ਮੁੱਲ ਕੀ ਕਰਤਾ ਜੀ?
ਮੁੱਲ ਜੀ ਆਪਾਂ ਇਹਦਾ 1.20 ਕਰਦੇ ਆ ਜੀ।
ਇੱਕ ਵੀ ਤੋਰੋ ਜੀ ਫਿਰ। ਮੁੱਲ ਮਿੱਤਰੋ ਇੱਕ ਵੀਹ ਆ, ਸਿਕੰਦਰ ਸਿਮਣ ਤੋਂ ਗੱਭਣ ਹੈ, ਕੱਦ ਕਾਠ ਜਿਹੜਾ ਦਰਮਿਆਨਾ ਹੈ ਤੇ ਦੁੱਧ ਬਾਈ ਕਹਿੰਦਾ ਵੀ 13 ਲੀਟਰ ਨੇ ਦੂਜੇ ਸੂਏ ਕੱਢਿਆ ਵਾ। ਮੋੜ ਲੈ ਜੋਰੇ। ਤਿਆਰੀ ਬਹੁਤ ਸੋਹਣੀ ਆ, ਪਰ ਥੋੜ੍ਹਾ ਜਿਹਾ ਕੈਮਰੇ ਤੋਂ ਡਰਦੀ ਆ, ਆਪਾਂ ਦੂਰੋਂ ਹੀ ਤੋਰ ਕੇ ਦਿਖਾ ਰਹੇ ਹਾਂ। ਤੁਰਦੀ ਦਾ ਲੇਵਾ ਤੁਸੀਂ ਦੇਖ ਸਕਦੇ ਹੋ, ਚੰਗਾ ਮੋਟਾ ਥਣ ਹੈ। ਮੋੜ ਲੈ ਜੀ, ਲੈ ਜੀ। ਸਿੰਗ ਵੀ ਸੋਹਣਾ ਤੇ ਸਰੀਰ ਪੱਖੋਂ ਵੀ ਸੋਹਣੀ ਹੈ। ਹੌਲੀ ਹੌਲੀ ਹੌਲੀ, ਤਿਲਕ ਨਾ ਜਾਵੇ।
ਡਰਦੀ ਹੈ ਥੋੜ੍ਹਾ।
ਚਲੋ ਕੋਈ ਨਹੀਂ। ਫਿਰ ਆਪਾਂ ਕਹਿਣਾ ਵੀ ਸਿਕੰਦਰ ਦਾ ਮਿੱਤਰੋ ਟੀਕਾ ਲੱਗਿਆ ਹੋਇਆ, ਦੁੱਧ ਬਾਈ ਕਹਿੰਦਾ ਵੀ 13 ਲੀਟਰ ਦੂਜੇ ਸੂਏ ਕੱਢਿਆ, ਤੀਜੇ ਸੂਏ ਕਿੰਨੇ ਕੁ ਦਿਨ ਜਿਹੜੇ ਲੈ ਜੂਗੀ?
ਇਹ 3 ਦਿਨ ਤਕਰੀਬਨ 3-4 ਦਿਨ ਤਾਂ ਲੈ ਜੂ ਜੀ ਉੱਤੇ।
ਓਕੇ, 3-4 ਦਿਨ। ਠੀਕ ਹੈ। ਰੇਟ ਬਾਈ ਨੇ 1.20 ਕਰਤਾ, 1.20 ਦੇ ਵਿੱਚੋਂ ਥੋੜ੍ਹਾ ਘਣਾ ਮਾਣ ਤਾਣ ਹੋ ਜੂ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
98784 74066 ਜੀ।
98784
74066।
74066। ਪਿੰਡ ਹੈਗਾ ਜੀ ਦੀਨਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਹੈਗਾ ਜੀ ਮੋਗਾ। ਨਾਲ ਇੱਧਰ ਕਾਂਗੜਾ, ਇੱਧਰ ਦੂਜੀ ਸਾਈਡ ਪੱਤੋ ਖਾਈ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।